ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਲਈ ਖੜਨ ਲੱਗ ਗਏ। ਅੱਛੀ ਗੱਲ ਹੈ, ਇਹ ਚੰਗੀ ਬਿਰਤ ਹੈ। ਇਹ ਪੁਰਾਣੇ ਸਮਾਜ, ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ ਸਾਡਾ ਸਮਾਜ, ਉਹਦਾ ਆਪਾਂ ਇੱਕ ਦੂਜੇ ਨਾਲ ਖੜਨ ਲੱਗ ਗਏ।
ਲੱਗਦਾ ਹੁਣ ਸਹੀ
ਇਹ ਇਹ ਜ਼ਰੂਰੀ ਹੁੰਦਾ।
ਸਾਰੇ ਕਲਾਕਾਰ
ਇਹਦੇ ਨਾਲ ਈਗੋ ਖਤਮ ਹੁੰਦੀ ਹੈ, ਇਹਦੇ ਨਾਲ ਮੈਂ ਮੁੱਕਦੀ ਹੈ, ਆਪਾਂ ਇੱਕ ਦੂਜੇ ਨੂੰ ਸਤਿਕਾਰ ਦਿੰਦੇ ਹਾਂ।
ਲੱਗਦਾ ਦੁਬਾਰਾ ਉਹੀ ਇਕਜੁੱਟਤਾ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਸਹੀ ਲੋੜ ਸੀ।
ਨਹੀਂ, ਇਹ ਸਦਾ ਹੀ ਐ ਰਹਿਣਾ ਚਾਹੀਦਾ।
ਪਾਣੀ ਆਇਆ ਉਦੋਂ।
ਵੋਟਾਂ ਵੇਲੇ ਵੀ ਇਹ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਲਈ ਖੜਨ ਲੱਗ ਗਏ। ਅੱਛੀ ਗੱਲ ਹੈ, ਇਹ ਚੰਗੀ ਬਿਰਤ ਹੈ। ਇਹ ਪੁਰਾਣੇ ਸਮਾਜ, ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ ਸਾਡਾ ਸਮਾਜ, ਉਹਦਾ ਆਪਾਂ ਇੱਕ ਦੂਜੇ ਨਾਲ ਖੜਨ ਲੱਗ ਗਏ।
ਲੱਗਦਾ ਹੁਣ ਸਹੀ
ਇਹ ਇਹ ਜ਼ਰੂਰੀ ਹੁੰਦਾ।
ਸਾਰੇ ਕਲਾਕਾਰ
ਇਹਦੇ ਨਾਲ ਈਗੋ ਖਤਮ ਹੁੰਦੀ ਹੈ, ਇਹਦੇ ਨਾਲ ਮੈਂ ਮੁੱਕਦੀ ਹੈ, ਆਪਾਂ ਇੱਕ ਦੂਜੇ ਨੂੰ ਸਤਿਕਾਰ ਦਿੰਦੇ ਹਾਂ।
ਲੱਗਦਾ ਦੁਬਾਰਾ ਉਹੀ ਇਕਜੁੱਟਤਾ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਸਹੀ ਲੋੜ ਸੀ।
ਨਹੀਂ, ਇਹ ਸਦਾ ਹੀ ਐ ਰਹਿਣਾ ਚਾਹੀਦਾ।
ਪਾਣੀ ਆਇਆ ਉਦੋਂ।
ਵੋਟਾਂ ਵੇਲੇ ਵੀ ਇਹ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਲਈ ਖੜਨ ਲੱਗ ਗਏ। ਅੱਛੀ ਗੱਲ ਹੈ, ਇਹ ਚੰਗੀ ਬਿਰਤ ਹੈ। ਇਹ ਪੁਰਾਣੇ ਸਮਾਜ, ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ ਸਾਡਾ ਸਮਾਜ, ਉਹਦਾ ਆਪਾਂ ਇੱਕ ਦੂਜੇ ਨਾਲ ਖੜਨ ਲੱਗ ਗਏ।
ਲੱਗਦਾ ਹੁਣ ਸਹੀ
ਇਹ ਇਹ ਜ਼ਰੂਰੀ ਹੁੰਦਾ।
ਸਾਰੇ ਕਲਾਕਾਰ
ਇਹਦੇ ਨਾਲ ਈਗੋ ਖਤਮ ਹੁੰਦੀ ਹੈ, ਇਹਦੇ ਨਾਲ ਮੈਂ ਮੁੱਕਦੀ ਹੈ, ਆਪਾਂ ਇੱਕ ਦੂਜੇ ਨੂੰ ਸਤਿਕਾਰ ਦਿੰਦੇ ਹਾਂ।
ਲੱਗਦਾ ਦੁਬਾਰਾ ਉਹੀ ਇਕਜੁੱਟਤਾ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਸਹੀ ਲੋੜ ਸੀ।
ਨਹੀਂ, ਇਹ ਸਦਾ ਹੀ ਐ ਰਹਿਣਾ ਚਾਹੀਦਾ।
ਪਾਣੀ ਆਇਆ ਉਦੋਂ।
ਵੋਟਾਂ ਵੇਲੇ ਵੀ ਇਹ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਲਈ ਖੜਨ ਲੱਗ ਗਏ। ਅੱਛੀ ਗੱਲ ਹੈ, ਇਹ ਚੰਗੀ ਬਿਰਤ ਹੈ। ਇਹ ਪੁਰਾਣੇ ਸਮਾਜ, ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ ਸਾਡਾ ਸਮਾਜ, ਉਹਦਾ ਆਪਾਂ ਇੱਕ ਦੂਜੇ ਨਾਲ ਖੜਨ ਲੱਗ ਗਏ।
ਲੱਗਦਾ ਹੁਣ ਸਹੀ
ਇਹ ਇਹ ਜ਼ਰੂਰੀ ਹੁੰਦਾ।
ਸਾਰੇ ਕਲਾਕਾਰ
ਇਹਦੇ ਨਾਲ ਈਗੋ ਖਤਮ ਹੁੰਦੀ ਹੈ, ਇਹਦੇ ਨਾਲ ਮੈਂ ਮੁੱਕਦੀ ਹੈ, ਆਪਾਂ ਇੱਕ ਦੂਜੇ ਨੂੰ ਸਤਿਕਾਰ ਦਿੰਦੇ ਹਾਂ।
ਲੱਗਦਾ ਦੁਬਾਰਾ ਉਹੀ ਇਕਜੁੱਟਤਾ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਸਹੀ ਲੋੜ ਸੀ।
ਨਹੀਂ, ਇਹ ਸਦਾ ਹੀ ਐ ਰਹਿਣਾ ਚਾਹੀਦਾ।
ਪਾਣੀ ਆਇਆ ਉਦੋਂ।
ਵੋਟਾਂ ਵੇਲੇ ਵੀ ਇਹ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਲਈ ਖੜਨ ਲੱਗ ਗਏ। ਅੱਛੀ ਗੱਲ ਹੈ, ਇਹ ਚੰਗੀ ਬਿਰਤ ਹੈ। ਇਹ ਪੁਰਾਣੇ ਸਮਾਜ, ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ ਸਾਡਾ ਸਮਾਜ, ਉਹਦਾ ਆਪਾਂ ਇੱਕ ਦੂਜੇ ਨਾਲ ਖੜਨ ਲੱਗ ਗਏ।
ਲੱਗਦਾ ਹੁਣ ਸਹੀ
ਇਹ ਇਹ ਜ਼ਰੂਰੀ ਹੁੰਦਾ।
ਸਾਰੇ ਕਲਾਕਾਰ
ਇਹਦੇ ਨਾਲ ਈਗੋ ਖਤਮ ਹੁੰਦੀ ਹੈ, ਇਹਦੇ ਨਾਲ ਮੈਂ ਮੁੱਕਦੀ ਹੈ, ਆਪਾਂ ਇੱਕ ਦੂਜੇ ਨੂੰ ਸਤਿਕਾਰ ਦਿੰਦੇ ਹਾਂ।
ਲੱਗਦਾ ਦੁਬਾਰਾ ਉਹੀ ਇਕਜੁੱਟਤਾ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਸਹੀ ਲੋੜ ਸੀ।
ਨਹੀਂ, ਇਹ ਸਦਾ ਹੀ ਐ ਰਹਿਣਾ ਚਾਹੀਦਾ।
ਪਾਣੀ ਆਇਆ ਉਦੋਂ।
ਵੋਟਾਂ ਵੇਲੇ ਵੀ ਇਹ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਲਈ ਖੜਨ ਲੱਗ ਗਏ। ਅੱਛੀ ਗੱਲ ਹੈ, ਇਹ ਚੰਗੀ ਬਿਰਤ ਹੈ। ਇਹ ਪੁਰਾਣੇ ਸਮਾਜ, ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ ਸਾਡਾ ਸਮਾਜ, ਉਹਦਾ ਆਪਾਂ ਇੱਕ ਦੂਜੇ ਨਾਲ ਖੜਨ ਲੱਗ ਗਏ।
ਲੱਗਦਾ ਹੁਣ ਸਹੀ
ਇਹ ਇਹ ਜ਼ਰੂਰੀ ਹੁੰਦਾ।
ਸਾਰੇ ਕਲਾਕਾਰ
ਇਹਦੇ ਨਾਲ ਈਗੋ ਖਤਮ ਹੁੰਦੀ ਹੈ, ਇਹਦੇ ਨਾਲ ਮੈਂ ਮੁੱਕਦੀ ਹੈ, ਆਪਾਂ ਇੱਕ ਦੂਜੇ ਨੂੰ ਸਤਿਕਾਰ ਦਿੰਦੇ ਹਾਂ।
ਲੱਗਦਾ ਦੁਬਾਰਾ ਉਹੀ ਇਕਜੁੱਟਤਾ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਸਹੀ ਲੋੜ ਸੀ।
ਨਹੀਂ, ਇਹ ਸਦਾ ਹੀ ਐ ਰਹਿਣਾ ਚਾਹੀਦਾ।
ਪਾਣੀ ਆਇਆ ਉਦੋਂ।
ਵੋਟਾਂ ਵੇਲੇ ਵੀ ਇਹ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਲਈ ਖੜਨ ਲੱਗ ਗਏ। ਅੱਛੀ ਗੱਲ ਹੈ, ਇਹ ਚੰਗੀ ਬਿਰਤ ਹੈ। ਇਹ ਪੁਰਾਣੇ ਸਮਾਜ, ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ ਸਾਡਾ ਸਮਾਜ, ਉਹਦਾ ਆਪਾਂ ਇੱਕ ਦੂਜੇ ਨਾਲ ਖੜਨ ਲੱਗ ਗਏ।
ਲੱਗਦਾ ਹੁਣ ਸਹੀ
ਇਹ ਇਹ ਜ਼ਰੂਰੀ ਹੁੰਦਾ।
ਸਾਰੇ ਕਲਾਕਾਰ
ਇਹਦੇ ਨਾਲ ਈਗੋ ਖਤਮ ਹੁੰਦੀ ਹੈ, ਇਹਦੇ ਨਾਲ ਮੈਂ ਮੁੱਕਦੀ ਹੈ, ਆਪਾਂ ਇੱਕ ਦੂਜੇ ਨੂੰ ਸਤਿਕਾਰ ਦਿੰਦੇ ਹਾਂ।
ਲੱਗਦਾ ਦੁਬਾਰਾ ਉਹੀ ਇਕਜੁੱਟਤਾ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਸਹੀ ਲੋੜ ਸੀ।
ਨਹੀਂ, ਇਹ ਸਦਾ ਹੀ ਐ ਰਹਿਣਾ ਚਾਹੀਦਾ।
ਪਾਣੀ ਆਇਆ ਉਦੋਂ।
ਵੋਟਾਂ ਵੇਲੇ ਵੀ ਇਹ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਲਈ ਖੜਨ ਲੱਗ ਗਏ। ਅੱਛੀ ਗੱਲ ਹੈ, ਇਹ ਚੰਗੀ ਬਿਰਤ ਹੈ। ਇਹ ਪੁਰਾਣੇ ਸਮਾਜ, ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ ਸਾਡਾ ਸਮਾਜ, ਉਹਦਾ ਆਪਾਂ ਇੱਕ ਦੂਜੇ ਨਾਲ ਖੜਨ ਲੱਗ ਗਏ।
ਲੱਗਦਾ ਹੁਣ ਸਹੀ
ਇਹ ਇਹ ਜ਼ਰੂਰੀ ਹੁੰਦਾ।
ਸਾਰੇ ਕਲਾਕਾਰ
ਇਹਦੇ ਨਾਲ ਈਗੋ ਖਤਮ ਹੁੰਦੀ ਹੈ, ਇਹਦੇ ਨਾਲ ਮੈਂ ਮੁੱਕਦੀ ਹੈ, ਆਪਾਂ ਇੱਕ ਦੂਜੇ ਨੂੰ ਸਤਿਕਾਰ ਦਿੰਦੇ ਹਾਂ।
ਲੱਗਦਾ ਦੁਬਾਰਾ ਉਹੀ ਇਕਜੁੱਟਤਾ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਸਹੀ ਲੋੜ ਸੀ।
ਨਹੀਂ, ਇਹ ਸਦਾ ਹੀ ਐ ਰਹਿਣਾ ਚਾਹੀਦਾ।
ਪਾਣੀ ਆਇਆ ਉਦੋਂ।
ਵੋਟਾਂ ਵੇਲੇ ਵੀ ਇਹ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਲਈ ਖੜਨ ਲੱਗ ਗਏ। ਅੱਛੀ ਗੱਲ ਹੈ, ਇਹ ਚੰਗੀ ਬਿਰਤ ਹੈ। ਇਹ ਪੁਰਾਣੇ ਸਮਾਜ, ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ ਸਾਡਾ ਸਮਾਜ, ਉਹਦਾ ਆਪਾਂ ਇੱਕ ਦੂਜੇ ਨਾਲ ਖੜਨ ਲੱਗ ਗਏ।
ਲੱਗਦਾ ਹੁਣ ਸਹੀ
ਇਹ ਇਹ ਜ਼ਰੂਰੀ ਹੁੰਦਾ।
ਸਾਰੇ ਕਲਾਕਾਰ
ਇਹਦੇ ਨਾਲ ਈਗੋ ਖਤਮ ਹੁੰਦੀ ਹੈ, ਇਹਦੇ ਨਾਲ ਮੈਂ ਮੁੱਕਦੀ ਹੈ, ਆਪਾਂ ਇੱਕ ਦੂਜੇ ਨੂੰ ਸਤਿਕਾਰ ਦਿੰਦੇ ਜਦੋਂ।
ਲੱਗਦਾ ਦੁਬਾਰਾ ਉਹੀ ਇਕਜੁੱਟਤਾ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਸਹੀ ਲੋੜ ਸੀ।
ਨਹੀਂ, ਇਹ ਸਦਾ ਹੀ ਐ ਰਹਿਣਾ ਚਾਹੀਦਾ, ਵੋਟਾਂ ਵੇਲੇ ਵੀ।
ਪਾਣੀ ਆਇਆ ਉਦੋਂ ਆ ਗਏ।